ਬਠਿੰਡਾ ਦੇ ਬੱਸ ਸਟੈਂਡ ਨੂੰ ਬਾਹਰ ਕੱਢਣ ਦਾ ਮਾਮਲਾ ਫੇਰ ਗਰਮਾਇਆ। ਵੱਖ-ਵੱਖ ਸਿਆਸੀ, ਧਾਰਮਿਕ ਅਤੇ ਪਿੰਡਾਂ ਤੋਂ ਅਤੇ ਸ਼ਹਿਰ ਦੇ ਵਪਾਰੀ ਹੋਏ ਇਕੱਠੇ ਅਤੇ ਅੱਜ ਬਠਿੰਡਾ ਦੇ ਟੀਚਰ ਹੋਮ ਵਿਖੇ ਅੱਜ ਕੀਤੀ ਗਈ ਭਰਵੀਂ ਮੀਟਿੰਗ ਅਤੇ ਇਸ ਦਾ ਕੀਤਾ ਗਿਆ ਵਿਰੋਧ। ਇਸ ਨਾਲ ਬਣਦਾ ਹੈ ਕਿ ਬਠਿੰਡਾ ਸ਼ਹਿਰ ਦੇ ਅੰਦਰ ਹੁਣ ਬਠਿੰਡਾ ਦਾ ਬੱਸ ਸਟੈਂਡ ਬਾਹਰ ਕੱਢਣ ਦਾ ਮੁੱਦਾ ਜਿਹੜਾ ਉਹ ਅਹਿਮ ਅਹਿਮ ਬਣਿਆ ਹੋਇਆ ਹੈ। ਜਿੱਥੇ ਇੱਥੇ ਆਸੇ-ਪਾਸੇ ਦੇ ਵਪਾਰੀਆਂ ਨੂੰ ਕਾਫੀ ਇਹਦਾ ਨੁਕਸਾਨ ਹੋਵੇਗਾ, ਉੱਥੇ ਪਿੰਡਾਂ ਦੇ ਵਿੱਚੋਂ ਆਉਣ ਵਾਲੀਆਂ ਸਵਾਰੀਆਂ ਨੂੰ ਵੀ ਬਹੁਤ ਖੱਜਲ ਖੁਆਰੀ ਹੋਵੇਗੀ, ਕਿਉਂਕਿ ਜੇ ਇਸ ਤੋਂ ਪਹਿਲਾਂ ਹਸਪਤਾਲ ਇਸ ਦੇ ਨੇੜੇ ਹੈ ਜਾਂ ਹੋਰ ਜਿਹੜੀਆਂ ਇੱਥੇ ਸਹੂਲਤਾਂ ਨੇ ਉਹ ਬਿਲਕੁਲ ਬੱਸ ਸਟੈਂਡ ਦੇ ਨੇੜੇ ਹਨ। ਅਗਰ ਇਹ ਬੱਸ ਸਟੈਂਡ ਬਠਿੰਡਾ ਤੋਂ 7 ਕਿਲੋਮੀਟਰ ਦੂਰ ਚਲਾ ਜਾਂਦਾ ਹੈ ਤੇ ਉੱਥੇ ਲੋਕਾਂ ਦੀ ਬਹੁਤ ਵੱਡੀ ਲੁੱਟ ਹੋਵੇਗੀ, ਕਿਉਂਕਿ ਆਟੋ ਵਾਲਾ 100 ਰੁਪਏ ਤੋਂ ਘੱਟ ਹੈ ਜਿਹੜਾ ਉਹ ਨਾ ਹਸਪਤਾਲ ਲੈ ਕੇ ਆਵੇਗਾ ਤੇ ਨਾ ਹੀ ਇੱਥੇ ਮਿੰਨੀ ਸੈਕਟਰੀਏਟ ਲੈ ਕੇ ਆਵੇਗਾ, ਜਿਸ ਦੇ ਨਾਲ ਲੋਕਾਂ ਦੀ ਮੋਟੀ ਲੁੱਟ ਹੋਵੇਗੀ। ਇਸ ਨੂੰ ਲੈ ਕੇ ਹੁਣ ਵਪਾਰੀ, ਪਿੰਡਾਂ ਦੇ ਲੋਕ ਅਤੇ ਹੋਰ ਸ਼ਹਿਰ ਵਾਸੀ ਨੇ ਜਿਹੜੇ ਉਹ ਆਪਣਾ ਇਸ ਨੂੰ ਮਾਮਲੇ ਨੂੰ ਲੈ ਕੇ ਇਹ ਆਪਣਾ ਇਕੱਠੇ ਹੋ ਚੁੱਕੇ ਹਨ ਤੇ ਇਹਨਾਂ ਵੱਲੋਂ ਵਿਰੋਧ ਕੀਤਾ ਜਾ ਰਿਹਾ। ਇਹਨਾਂ ਦੀ ਮੰਗ ਹੈ ਕਿ ਬੱਸ ਸਟੈਂਡ ਨੂੰ ਇੱਥੇ ਹੀ ਰੱਖਿਆ ਜਾਵੇ, ਜਿੱਥੇ ਲੋਕਾਂ ਦੇ ਇਹਦੇ ਨਾਲ ਲੁੱਟ ਹੋਵੇਗੀ, ਉੱਥੇ ਨਾਲ ਨਾਲ ਟ੍ਰੈਫਿਕ ਦੀ ਸਮੱਸਿਆ ਜਿਹੜੀ ਹੈ ਉਹ ਘਟਣ ਦੀ ਬਜਾਏ ਹੋਰ ਆਪਣਾ ਵੱਧ ਜਾਵੇਗੀ, ਕਿਉਂਕਿ ਜੇ ਇਹ ਬੱਸ ਸਟੈਂਡ ਆਪਣਾ ਬਾਹਰ ਜਾਵੇਗਾ ਤਾਂ ਡੱਬਵਾਲੀ ਰੋਡ ਤੇ ਇੱਕ ਆਪਣਾ ਬੱਸ ਸਟੈਂਡ ਇੱਕ ਆਪਣਾ ਅਲੱਗ ਤੋਂ ਬਣ ਜਾਵੇਗਾ, ਇੱਕ ਮਾਨਸਾ ਰੋਡ ਤੋਂ ਬਣ ਜਾਵੇਗਾ, ਕਿਉਂਕਿ ਜਿਸ ਨੇ ਸ਼ਹਿਰ ਦੇ ਅੰਦਰ ਆਉਣਾ ਉਹ ਸਾਰੀਆਂ ਸਵਾਰੀਆਂ ਉੱਥੇ ਹੀ ਆਪਣਾ ਉਤਰਿਆ ਕਰਨਗੀਆਂ। ਇਸੇ ਤਰ੍ਹਾਂ ਬੀਬੀ ਵਾਲਾ ਚੌਂਕ ਤੇ ਇਸੇ ਤਰ੍ਹਾਂ ਕਨ੍ਹਈਆ ਚੌਂਕ ਦੇ ਵਿੱਚ ਸਵਾਰੀਆਂ ਉਤਰਿਆ ਕਰਨਗੀਆਂ ਅਤੇ ਉਸ ਦੇ ਨਾਲ ਜਿਹੜੇ ਆਟੋ ਨੇ ਉਹ ਸ਼ਹਿਰ ਦੇ ਅੰਦਰ ਬਹੁਤ ਜ਼ਿਆਦਾ ਪੈ ਜਾਣਗੇ ਤੇ ਆਟੋ ਰਿਕਸ਼ਾ ਦੇ ਨਾਲ ਵੀ ਸ਼ਹਿਰ ਦੇ ਅੰਦਰ ਭੀੜ ਹੈ ਜਿਹੜੀ ਉਹ ਹੋਰ ਜ਼ਿਆਦਾ ਵੱਧ ਜਾਵੇਗੀ। ਤੇ ਉੱਥੇ ਨਾਲ ਨਾਲ ਜਿਹੜੇ ਵਿਦਿਆਰਥੀ ਨੇ ਉਹ ਜਿਹੜੇ ਆਪਣਾ ਪਿੰਡਾਂ ਦੇ ਵਿੱਚੋਂ ਰਜਿੰਦਰਾ ਕਾਲਜ ਦੇ ਵਿੱਚ ਆਪਣਾ ਪੜ੍ਹਨ ਦੇ ਲਈ ਆਉਂਦੇ ਹਨ ਅਤੇ ਉਹਨਾਂ ਨੂੰ ਵੀ ਆਟੋ ਵਾਲਿਆਂ ਨੂੰ ਮੋਟੇ ਪੈਸੇ ਦੇਣੇ ਪੈਣਗੇ। ਇਹਦੇ ਨਾਲ ਜਿਹੜੇ ਗਰੀਬ ਲੋਕ ਨੇ ਉਸ ਦੇ ਨਾਲ ਇਹਦੇ ਨਾਲ ਆਪਣਾ ਬਾਹਰ ਜਾਣ ਦਾ ਬਹੁਤ ਜ਼ਿਆਦਾ ਉਹਨਾਂ ਨੂੰ ਜਿਹਦੇ ਖੱਜਲ ਖੁਆਰੀ ਹੋਵੇਗੀ, ਉੱਥੇ ਉਹਨਾਂ ਦਾ ਨੁਕਸਾਨ ਵੀ ਬਹੁਤ ਹੋਵੇਗਾ ਤੇ ਇਸ ਦੇ ਨਾਲ ਲੁੱਟ ਵੀ ਆਪਣਾ ਬਹੁਤ ਹੋਵੇਗੀ। ਇਸ ਨੂੰ ਲੈ ਕੇ ਅੱਜ ਬਠਿੰਡਾ ਦੇ ਆਪਣਾ ਟੀਚਰ ਹੋਮ ਵਿਖੇ ਇੱਕ ਭਰਵੀਂ ਮੀਟਿੰਗ ਕੀਤੀ ਗਈ ਤੇ ਇਹਦਾ ਵਿਰੋਧ ਕੀਤਾ ਗਿਆ ਤੇ ਮੰਗ ਕੀਤੀ ਗਈ ਕਿ ਬੱਸ ਸਟੈਂਡ ਨੂੰ ਬਾਹਰ ਜਿਹੜਾ ਉਹ ਨਾ ਕੱਢਿਆ ਜਾਵੇ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਹੈ ਪੂਰਾ ਮਾਮਲਾ।
ਹਾਂਜੀ, ਕੀ ਨਾਮ ਹੈ ਤੇ ਕੀ ਕਹਿਣਾ ਚਾਹੋਗੇ?
ਮੇਰਾ ਨਾਮ ਸੰਦੀਪ ਕੁਮਾਰ ਹੈ ਜੀ, ਮੈਂ ਵਾਰਡ ਨੰਬਰ 26 ਤੋਂ ਐਮਸੀ ਹਾਂ। ਇਹ ਜਿਹੜਾ ਬੱਸ ਸਟੈਂਡ ਹੈ ਜੀ, ਇਹ ਮੇਰੇ ਵਾਰਡ ਦੇ ਵਿੱਚ ਹੀ ਪੈਂਦਾ ਹੈ। ਮੈਂ ਦੱਸਣਾ ਚਾਹੁੰਦਾ ਵੀ ਇਹ ਪਿਛਲੇ ਦਿਨਾਂ ਦੇ ਵਿੱਚ ਇਹਨਾਂ ਨੇ ਬਠਿੰਡੇ ਸ਼ਹਿਰ ਤੋਂ 6 ਤੋਂ 7 ਕਿਲੋਮੀਟਰ ਦੂਰ ਥਰਮਲ ਪਲਾਂਟ ਵਾਲੀ ਜਿਹੜੀ ਜਗ੍ਹਾ ਦੇ ਵਿੱਚ ਸਾਫ਼ ਸਫਾਈ ਸ਼ੁਰੂ ਕੀਤੀ ਹੈ ਵੀ ਅਸੀਂ ਉੱਥੇ ਬੱਸ ਸਟੈਂਡ ਲੈ ਕੇ ਜਾਣਾ ਹੈ। ਪਰ ਅਸੀਂ ਇਹਦਾ ਪੁਰਜ਼ੋਰ ਇਹਦਾ ਵਿਰੋਧ ਕਰਦੇ ਹਾਂ। ਤੇ ਇਹਦਾ ਵਿਰੋਧ ਕਰਨ ਦਾ ਕਾਰਨ ਹੈ ਕਿਉਂਕਿ ਜਿਹੜਾ ਇਹ ਬਠਿੰਡੇ ਸ਼ਹਿਰ ਦਾ ਜਿਹੜਾ ਬੱਸ ਸਟੈਂਡ ਬਣਿਆ ਹੋਇਆ, ਬਹੁਤ ਹੀ ਸ਼ਾਨਦਾਰ ਬੱਸ ਸਟੈਂਡ ਬਣਿਆ ਹੋਇਆ, ਬਹੁਤ ਉੱਚਾ ਬੱਸ ਸਟੈਂਡ ਬਣਿਆ ਹੋਇਆ। ਇਹਦੇ 'ਚ ਪਾਣੀ ਪੂਣੀ ਦੀ ਕੋਈ ਸਮੱਸਿਆ ਨਹੀਂ। ਆਲੇ ਦੁਆਲੇ ਦੀ ਜਿਹੜੀ ਮਾਰਕੀਟ ਹੈ, ਜਿਹੜੀ ਕਿ ਬੱਸ ਸਟੈਂਡ ਦਾ ਬੈਕ ਸਾਈਡ ਵਾਲਾ ਪਾਸਾ ਹੋ ਗਿਆ, ਮਹਿਣਾ ਚੌਂਕ ਨੂੰ ਜਾਣ ਵਾਲੀ ਰੋਡ ਹੋ ਗਈ, ਕੋਟ ਰੋਡ ਹੋ ਗਈ, ਕਿੱਕਰ ਬਾਜ਼ਾਰ ਹੋ ਗਿਆ, ਧੋਬੀ ਬਾਜ਼ਾਰ ਹੋ ਗਿਆ, ਸਾਰਾ ਬੱਸ ਸਟੈਂਡ ਦੇ ਨਾਲ ਰਿਲੇਟਡ ਏਰੀਆ ਜੀ। ਇਹ ਸਾਰੇ ਲੋਕਾਂ ਦਾ ਰੋਜ਼ਗਾਰ ਜੁੜਿਆ ਹੋਇਆ ਹੈ। ਦੂਜੀ ਗੱਲ ਜਿਹੜਾ ਵੀ ਸਭ ਤੋਂ ਵੱਡੀ ਗੱਲ ਕੀ ਹੈ ਵੀ ਇਹ ਕਚਹਿਰੀਆਂ ਇਹਦੇ ਚ ਬਹੁਤ ਜਮਾਂ ਹੀ ਇਹਦੇ ਨੇੜੇ ਹੈ ਜੀ, ਡੀਸੀ ਦਫ਼ਤਰ ਇਹਦੇ ਨੇੜੇ ਹੈ ਜੀ, ਹਸਪਤਾਲ ਇਹਦੇ, ਸਿਵਲ ਹਸਪਤਾਲ ਇਹਦੇ ਨੇੜੇ ਹੈ। ਈਵਨ ਕਿ ਰਜਿੰਦਰਾ ਕਾਲਜ ਜਿੱਥੇ ਬੱਚੇ ਪੜ੍ਹਨ ਵਾਲੇ ਨੇ, ਉਹ ਉਹਦੇ ਨੇੜੇ ਹੈ। ਵੀ ਬੱਸ ਤੋਂ ਉਤਰ ਕੇ ਜਸਟ 100 ਮੀਟਰ ਦੀ ਦੂਰੀ ਤੇ ਹਰ ਚੀਜ਼ ਦੀ ਫੈਸਿਲਿਟੀ ਹੈ। ਈਵਨ ਕਿ ਕਾਰਪੋਰੇਸ਼ਨ ਵੀ ਨਵੀਂ ਬਿਲਡਿੰਗ ਆਪਦੀ ਕਾਰਪੋਰੇਸ਼ਨ ਵਾਲੇ ਬੱਸ ਸਟੈਂਡ ਦੇ ਨਜ਼ਦੀਕ ਕਰਕੇ ਨਵੀਂ ਲੈ ਕੇ ਆਉਣ ਨੂੰ ਫਿਰਦੇ ਆ। ਪਰ ਕੁਝ ਵਪਾਰੀ ਵਰਗ ਨੇ, ਕੁਝ ਪੋਲੀਟੀਕਲ ਬੰਦਿਆਂ ਨੇ ਰਲ ਕੇ ਜੀ ਇੱਕ ਚਾਲ ਚੱਲੀ ਵੀ ਯਾਰ ਆਪਾਂ ਕਿਉਂ ਨਾ ਵੀ ਯਾਰ ਬੱਸ ਸਟੈਂਡ ਨੂੰ ਯਾਰ ਆਪਾਂ ਮਲੋਟ ਰੋਡ ਤੇ ਲੈ ਜਾਈਏ ਵੀ ਤਾਂ ਜੋ ਆਪਣੀ ਜ਼ਮੀਨਾਂ ਵੱਧ ਰੇਟਾਂ ਤੇ ਵਿਕਣ। ਉਹਨਾਂ ਨੇ ਇੱਕ ਚਾਲ ਚੱਲੀ। ਪਹਿਲਾਂ ਤਾਂ ਆਮ ਲੋਕਾਂ ਨੂੰ ਬੁੱਧੂ ਬਣਾਈ ਗਏ ਜੀ, ਲੋਕ ਸੋਚੀ ਗਏ ਵੀ ਚੱਲ ਰੇਹੜੀ ਤੇ ਤੁਰਿਆ ਫਿਰਦਾ ਜੀ। ਪਰ ਪਿਛਲੇ ਦਿਨਾਂ ਜਦੋਂ ਸਫਾਈ ਸ਼ੁਰੂ ਕਰਤੀ, ਸਾਨੂੰ ਮਹਿਸੂਸ ਹੋਇਆ ਵੀ ਯਾਰ ਵੀ ਇਹ ਤਾਂ ਸਾਡੇ ਲੋਕਾਂ ਨੂੰ ਉਜਾੜਨ ਦੀ ਇਹਨਾਂ ਦੀ ਪਲੈਨਿੰਗਾਂ ਕਰ ਲਈਆਂ। ਮੈਂ ਕਾਰਪੋਰੇਸ਼ਨ ਦੇ ਵਿੱਚ 7 ਤਰੀਕ ਦੀ ਮੀਟਿੰਗ ਸੀਗੀ, ਉਹਦੇ ਵਿੱਚ ਮੈਂ ਹਾਊਸ ਦੇ ਵਿੱਚ ਬੋਲਿਆ ਵੀ ਬੱਸ ਸਟੈਂਡ ਦਾ ਮੁੱਦਾ ਹੈ ਯਾਰ, ਵੀ ਬੱਸ ਸਟੈਂਡ ਨੂੰ ਬਾਹਰ ਨਹੀਂ ਜਾਣਾ ਚਾਹੀਦਾ, ਅਸੀਂ 50 ਐਮਸੀ ਆ। ਮੈਨੂੰ ਮੇਅਰ ਸਾਹਿਬ ਕਹਿਣ ਲੱਗੇ ਤੇ ਕਮਿਸ਼ਨਰ ਸਾਹਿਬ ਕਹਿਣ ਲੱਗੇ ਵੀ ਇਹ ਬੱਸ ਸਟੈਂਡ ਆਪਣਾ ਮੁੱਦਾ ਨਹੀਂ ਹੈ, ਵੀ ਇਹ ਇੰਪਰੂਵਮੈਂਟ ਟਰਸਟ ਵਾਲੇ ਬਣਾ ਰਹੇ ਆ। ਮੈਂ ਕਿਹਾ ਵੀ ਨਹੀਂ, ਇਹ ਬੱਸ ਸਟੈਂਡ ਸਾਡਾ ਆਪਦਾ ਮੁੱਦਾ ਹੈ, ਅਸੀਂ 50 ਐਮਸੀ ਆ, ਇਹਦੇ ਨਾਲ ਜੁੜੇ ਹੋਏ ਆ। ਇਹ ਇੱਕ ਇੱਕ ਬੰਦੇ ਦੇ ਵਾਰਡ ਦੇ ਵਿੱਚੋਂ ਹੀ ਇਹ ਬੰਦੇ ਦੁਕਾਨਦਾਰ ਭਾਈ ਨੇ ਕਿ ਅਸੀਂ ਇਹਨਾਂ ਲੋਕਾਂ ਤੋਂ ਪ੍ਰਾਪਰਟੀ ਟੈਕਸ ਲੈਂਦੇ ਆ, ਅਸੀਂ ਇਹਨਾਂ ਤੋਂ ਕੂੜੇ ਦਾ ਟੈਕਸ ਲੈਂਦੇ ਆ। ਜੇ ਮਾਰਕੀਟ ਬੰਦ ਹੋ ਗਈ, ਮੰਨ ਲਓ ਬੱਸ ਸਟੈਂਡ ਚਲਿਆ ਗਿਆ, ਮਾਰਕੀਟ ਬੰਦ ਹੋ ਗਈ, ਉੱਜੜ ਗਏ, ਉਜਾੜ ਪੈ ਗਿਆ, ਤਾਂ ਜਿਹੜੇ ਬੰਦੇ ਇਹਨਾਂ ਕੋਲ ਮੁਲਾਜ਼ਮ ਲੱਗੇ ਪਏ ਨੇ, ਇਹਨਾਂ ਦੀ ਆਪਦੀ ਰੋਜੀ ਰੋਟੀ ਕਿਵੇਂ ਚੱਲੂਗੀ? ਫਿਰ ਕਹਿੰਦੇ ਚਲੋ ਕੋਈ ਗੱਲ ਨਹੀਂ, ਅਸੀਂ ਇਹਦੇ ਤੇ ਵਿਚਾਰ ਕਰਦੇ ਹਾਂ। ਚਲੋ ਉਹਨਾਂ ਨੇ ਫਿਰ ਮੇਰੀ ਗੱਲ ਸੁਣੀ। ਪਰ ਹੁਣ ਅੱਜ ਬੜਾ ਸ਼ਾਰਟ ਨੋਟਿਸ ਤੇ ਸਾਰੇ ਵਪਾਰ ਮੰਡਲ ਨੂੰ, ਸਾਰੇ ਬਾਜ਼ਾਰਾਂ ਨੂੰ ਕਹਿੰਦਾ ਇੱਕ ਨਿਯੋਤਾ ਦਿੱਤਾ ਸੀਗਾ। ਬੜੀ ਖੁਸ਼ੀ ਦੀ ਗੱਲ ਹੈ ਵੀ ਅੱਡ ਅੱਡ ਬਾਜ਼ਾਰਾਂ ਦੇ ਵਿੱਚੋਂ ਕੱਪੜਾ ਮਾਰਕੀਟ ਦੇ ਪ੍ਰਧਾਨ ਸਾਹਿਬ ਆਏ ਨੇ, ਮਾਲ ਰੋਡ ਦੇ ਐਸੋਸੀਏਸ਼ਨ ਦੇ ਬੰਦੇ ਆਏ ਨੇ, ਧੋਬੀ ਬਾਜ਼ਾਰ ਦੇ ਚੋਂ ਬੰਦੇ ਆਏ ਨੇ, ਕਿੱਕਰ ਬਾਜ਼ਾਰ ਚੋਂ ਸੋਨੂ ਮਹੇਸ਼ਰੀ ਜੀ ਆ, ਉਹਨਾਂ ਆਪਦੇ ਬੰਦੇ ਸਾਥੀ ਲੈ ਕੇ ਆਏ ਆ, ਬੈਂਕ ਬਾਜ਼ਾਰ ਚੋਂ ਸਾਥੀ ਲੈ ਕੇ ਆਏ ਆ, ਕੋਟ ਰੋਡ ਤੋਂ, ਬੱਸ ਸਟੈਂਡ ਦੀ ਬੈਕ ਸਾਈਡ ਤੋਂ, ਅੱਡ ਅੱਡ ਜਗ੍ਹਾ ਤੋਂ, ਕੋਟ ਰੋਡ ਤੋਂ, ਮਹਿਣਾ ਚੌਂਕ ਚੋਂ ਬਹੁਤ ਸੰਖਿਆ ਦੇ ਵਿੱਚ ਬੰਦੇ ਆਏ ਨੇ। ਬੜੀ ਖੁਸ਼ੀ ਲੱਗੀ ਵੀ ਯਾਰ ਉਹਨਾਂ ਨੇ ਲੱਗਿਆ ਵੀ ਯਾਰ ਵਾਕਈ ਯਾਰ ਸਾਡਾ ਆਪਦਾ ਮੁੱਦਾ ਹੈ।
ਮੁੱਖ ਮੰਤਰੀ ਜੀ ਵੱਲੋਂ ਕਿਹਾ ਗਿਆ ਸੀਗਾ ਵੀ ਲੋਕਾਂ ਦੀ ਰਾਏ ਮੁਤਾਬਕ ਹੀ ਅੱਡਾ ਬਣਾਇਆ ਜਾਏਗਾ, ਪਰ ਹੁਣ ਕਿਉਂ ਬਣਾਇਆ ਜਾ ਰਿਹਾ?
ਬਿਲਕੁਲ ਬਿਲਕੁਲ, ਤੁਸੀਂ ਬਹੁਤ ਵਧੀਆ ਗੱਲ ਕੀਤੀ। ਪਤਾ ਲੱਗਿਆ ਸੀ ਵੀ ਮੁੱਖ ਮੰਤਰੀ ਸਾਹਿਬ ਕਹਿੰਦੇ ਸੀ ਵੀ ਅਸੀਂ ਲੋਕਾਂ ਦੀ ਸਹਿਮਤੀ ਨਾਲ ਅੱਡਾ ਲੈ ਕੇ ਜਾਵਾਂਗੇ, ਪਰ ਇਹਨਾਂ ਨੇ ਕਿਸੇ ਦੀ ਕੋਈ ਸਹਿਮਤੀ ਨਹੀਂ ਲਿੱਤੀ। ਪਿਛਲੇ ਦਿਨਾਂ 'ਚ ਡੀਸੀ ਸਾਹਿਬ ਨੇ ਕੁਝ ਪੋਲੀਟੀਕਲ ਬੰਦੇ ਸੱਦ ਲਏ, ਕੁਝ ਹੋਰ ਬੰਦੇ ਸੱਦ ਲਏ, ਤਾਂ ਉੱਥੇ ਇਕੱਲੇ ਪਤਾ ਲੱਗਿਆ ਵੀ ਜਲਾਲ ਸਾਹਿਬ ਜਿਹੜੇ ਜਲਾਲ ਬੱਸ ਸਰਵਿਸ ਵਾਲੇ ਸੀਗੇ, ਉਹਨਾਂ ਨੇ ਇਕੱਲਿਆਂ ਨੇ ਇਤਰਾਜ਼ ਉਠਾਇਆ ਸੀਗਾ, ਬਾਕੀ ਕਿਸੇ ਨੇ ਇਤਰਾਜ਼ ਨਹੀਂ ਉਠਾਇਆ। ਕਿਉਂਕਿ ਹੋ ਸਕਦਾ ਵੀ ਕੋਈ ਉਹਨਾਂ ਦੀ ਮਜਬੂਰੀਆਂ ਰਹਿ ਸਕਦੀਆਂ, ਹੋ ਸਕਦਾ ਵੀ ਉਹਨਾਂ ਦੀ ਮਲੋਟ ਰੋਡ ਤੇ ਕੋਈ ਜ਼ਮੀਨਾਂ ਹੋ ਸਕਦੀਆਂ, ਜਿਹੜੇ ਬੰਦੇ ਉਹਨਾਂ ਨੇ ਬੁਲਾਏ ਸੀ ਡੀਸੀ ਸਾਹਿਬ ਨੇ। ਬਸ ਇਹੀ ਕਰਕੇ ਅੱਜ ਅਸੀਂ ਇੱਥੇ ਵਿਰੋਧ 'ਚ ਇਕੱਠੇ ਹੋਏ ਹਾਂ। ਮੈਨੂੰ ਲੱਗਦਾ ਵੀ ਜੇ ਲੱਗੇ ਰਹੇ ਸਾਰੇ ਇਕੱਠੇ ਹੋ ਕੇ ਤਾਂ ਸਾਥ ਦੇਣਗੇ ਜੀ ਲੋਕ ਤੇ ਅਸੀਂ ਬੱਸ ਸਟੈਂਡ ਨੂੰ ਇੱਥੇ ਰੋਕਣ 'ਚ ਕਾਮਯਾਬ ਹੋ ਜਾਵਾਂਗੇ।
ਹਾਂਜੀ ਵੀਰ ਜੀ, ਕੀ ਨਾਮ ਹੈ ਤੇ ਕੀ ਕਹਿਣਾ ਚਾਹੋਗੇ?
ਮੇਰਾ ਨਾਮ ਜੀ ਬਲਵਿੰਦਰ ਸਿੰਘ ਬਾਈ ਹੈ, ਪ੍ਰਧਾਨ ਵਪਾਰ ਮੰਡਲ ਜ਼ਿਲ੍ਹਾ ਬਠਿੰਡਾ ਜੈਨ ਗਰੁੱਪ। ਮੈਂ ਜੋ ਬੱਸ ਸਟੈਂਡ ਦੀ ਅਫਵਾਹ ਉੱਡ ਰਹੀ ਹੈ ਕਿ ਇੱਥੋਂ ਜਾ ਰਿਹਾ ਹੈ, ਉਸ ਦੇ ਬਾਰੇ ਦੇ ਵਿੱਚ ਅਸੀਂ ਅੱਜ ਇਕੱਠੇ ਹੋਏ ਸੀ ਇੱਥੇ। ਸਾਰੀਆਂ ਮਾਰਕੀਟਾਂ ਦੇ ਪ੍ਰਧਾਨ, ਸਾਰੀਆਂ ਮਾਰਕੀਟਾਂ ਦੇ, ਬੱਸ ਸਟੈਂਡ ਦੇ, ਹੋਰ ਦੇ, ਸਾਰੇ ਦੇ ਨੁਮਾਇੰਦੇ ਇੱਥੇ ਇਕੱਠੇ ਹੋਏ ਸੀ ਔਰ ਵਿਚਾਰ ਵਟਾਂਦਰਾ ਚੱਲਿਆ ਸਾਡਾ। ਅਗਰ ਇਹ ਬੱਸ ਅੱਡਾ ਇੱਥੋਂ ਜਾਂਦਾ ਹੈ ਤਾਂ ਸ਼ਹਿਰ ਦੇ ਵਿੱਚ ਇੱਕ ਬੱਸ ਅੱਡਾ ਨਹੀਂ, 6 ਬੱਸ ਅੱਡੇ ਬਣ ਜਾਣਗੇ। ਪਹਿਲਾ ਬੱਸ ਅੱਡਾ ਇੰਜੀਨੀਅਰਿੰਗ ਕਾਲਜ, ਦੂਜਾ ਬੱਸ ਅੱਡਾ ITI ਚੌਂਕ, ਤੀਜਾ ਬੱਸ ਅੱਡਾ ਪੁਰਾਣਾ ਅੱਡਾ, ਚੌਥਾ ਬੱਸ ਅੱਡਾ ਬੀਬੀ ਵਾਲਾ ਚੌਂਕ, ਪੰਜਵਾਂ ਬੱਸ ਅੱਡਾ ਕਨ੍ਹਈਆ ਚੌਂਕ। ਇਸ ਤਰ੍ਹਾਂ ਜਿਹੜੇ ਟੈਂਪੂ ਵਾਲੇ ਹੈ, ਇਸ ਬੱਸ ਅੱਡੇ ਦੇ ਨਾਲ ਸਾਰੇ ਹੀ ਦਫ਼ਤਰ, ਸਰਕਾਰੀ ਦਫ਼ਤਰ, ਕਚਹਿਰੀ ਤੇ ਆਪਣਾ ਬੱਸ ਸਟੈਂਡ ਦੇ ਪਰਲੇ ਪਾਸੇ ਰਜਿੰਦਰਾ ਕਾਲਜ ਔਰ ਰਜਿੰਦਰਾ ਕਾਲਜ ਦੇ ਨਾਲ ਸਰਕਾਰੀ ਹਸਪੀਟਲ, ਉਸ ਤੋਂ ਬਾਅਦ ਏਮਜ਼ ਹਸਪਤਾਲ ਔਰ ਬੜੇ ਵੱਡੇ ਵੱਡੇ ਜਿਹੜੇ ਅਦਾਰੇ ਆ, ਜਿਹੜੇ ਕਿ ਪਬਲਿਕ ਨੂੰ ਸਹੂਲਤਾਂ ਦਿੰਦੇ ਆ, ਉਹ ਸਾਰੇ ਹੀ ਬੱਸ ਅੱਡੇ ਦੇ ਨਾਲ ਹੈ। ਇਹ ਬੱਸ ਅੱਡਾ ਸਿਰਫ ਇੱਕ ਸਿਆਸਤ ਹੈ ਉਹਨਾਂ ਲੋਕਾਂ ਦੀ, ਜਿਹੜੇ ਲੋਕ ਸਸਤੀਆਂ ਜਗ੍ਹਾ ਲੈ ਕੇ, ਮਹਿੰਗੀਆਂ ਕਰਕੇ, ਪ੍ਰੋਜੈਕਟ ਲਿਆ ਕੇ ਉਹਨਾਂ ਨੂੰ ਵੇਚਦੇ ਆ। ਹੋਰ ਬੱਸ ਅੱਡੇ ਦੀ ਕਿਸੇ ਨੂੰ ਕੋਈ ਤਕਲੀਫ ਨਹੀਂ। ਬੱਸ ਅੱਡਾ ਉੱਚੀ ਥਾਂ ਤੇ ਬਣਿਆ ਹੋਇਆ ਹੈ ਔਰ ਬੱਸ ਅੱਡਾ ਹਰੇਕ ਪੰਜਾਬ ਦੇ ਬੱਸ ਅੱਡੇ ਪਾਣੀ ਕੱਢਦਾ ਹੈ। ਇਹ ਬੱਸ ਅੱਡਾ ਇੱਕ ਟਿੱਬਾ ਹੁੰਦਾ ਸੀ ਪਹਿਲਾਂ, ਜਿਹਨੂੰ ਡਾਕੂ ਟਿੱਬਾ ਕਿਹਾ ਜਾਂਦਾ ਸੀ। ਉਸ ਟਿੱਬੇ ਦੇ ਢਾਹ ਕੇ ਇਹ ਬੱਸ ਅੱਡਾ ਬਣਿਆ ਹੈ। ਇਹ ਬੱਸ ਅੱਡਾ ਸੜਕ ਤੋਂ, ਸ਼ਹਿਰ ਤੋਂ 6 ਫੁੱਟ ਉੱਚਾ ਹੈ।
ਲੋਕਾਂ ਨੂੰ ਕੀ ਨੁਕਸਾਨ ਹੋਊਗਾ ਪਿੰਡਾਂ ਤੋਂ ਆਉਣ ਵਾਲਿਆਂ ਨੂੰ?
ਪਿੰਡਾਂ ਵਾਲਿਆਂ ਨੂੰ ਸਾਰੇ ਨੁਕਸਾਨ ਹੈ ਜੀ। ਜਿਹੜੇ ਪਿੰਡਾਂ ਵਾਲੇ ਆਉਣਗੇ, ਤਰੀਕਾਂ ਭੁਗਤਦੇ ਹੈਗੇ, ਉਹ ਇੱਥੋਂ ਉਤਰਦੇ ਆ, ਸਾਹਮਣੇ ਕਚਹਿਰੀ ਹੈ। ਜਿਹੜੇ ਬੱਚੇ ਰਜਿੰਦਰਾ ਕਾਲਜ 'ਚ ਪੜ੍ਹਦੇ ਹੈ, 2,500-3,000 ਬੱਚਾ ਰਜਿੰਦਰਾ ਕਾਲਜ 'ਚ ਪੜ੍ਹਦਾ ਹੈਗਾ, ਉਹ ਬੱਚੇ ਇੱਥੋਂ ਬੱਸ ਉਤਰਦੇ ਆ, ਨਾਲ ਰਜਿੰਦਰਾ ਕਾਲਜ ਚਲੇ ਜਾਂਦੇ ਹੈਗੇ। ਔਰ ਜਿਹੜੇ ਬੰਦੇ ਸੈਕਟਰੀਏਟ ਦੇ ਵਿੱਚ ਕੰਮ ਹੁੰਦਾ ਹੈਗਾ, ਜ਼ਿਆਦਾ ਲੋਕਾਂ ਨੂੰ ਸੈਕਟਰੀਏਟ 'ਚ ਕੰਮ ਪੈਂਦਾ ਹੈਗਾ, ਉਹ ਬੱਸ ਅੱਡੇ ਦੇ ਉੱਤਰਦੇ ਆ, ਸੈਕਟਰੀਏਟ 'ਚ ਆਪਦਾ ਕੰਮ ਕਰਾਉਂਦੇ ਹੈਗੇ। ਜਿਹੜੇ ਬੰਦੇ ਬਿਮਾਰ ਹੈ, ਉਹਨਾਂ ਨੇ ਹਸਪਤਾਲ ਜਾਣਾ ਹੁੰਦਾ ਹੈਗਾ, ਬੱਸ ਅੱਡੇ ਦੇ ਉੱਤਰਦੇ ਹਸਪਤਾਲ ਚਲੇ ਜਾਂਦੇ ਆ। ਉਹ ਟੈਂਪੂ ਵਾਲਾ 10-20 ਰੁਪਏ ਲੈਂਦਾ ਹੈਗਾ। ਅਗਰ ਬੱਸ ਅੱਡਾ ਉੱਥੇ ਚਲਾ ਗਿਆ ਤਾਂ ਟੈਂਪੂ ਵਾਲਾ 100-150 ਤੋਂ ਘੱਟ ਰੁਪਈਆ ਨਹੀਂ ਲਊਗਾ ਔਰ ਲੁੱਟ ਖੋਹ ਵਧੂਗੀ। ਸ਼ਹਿਰ ਦੇ ਵਿੱਚ ਘਰਾਂ 'ਚ ਵੜ ਕੇ ਲੁੱਟ ਖੋਹ ਹੋ ਰਹੀ ਹੈ, ਘਰਾਂ 'ਚ ਵੜ ਕੇ ਲੋਕ ਲੁੱਟ ਰਹੇ ਨੇਗੇ। ਔਰ ਜੇ ਇਹ ਬੱਸ ਅੱਡਾ ਇੱਥੋਂ ਚਲਾ ਗਿਆ ਤਾਂ ਉੱਥੋਂ ਟੈਂਪੂ ਵਾਲੇ ਹੋਰ ਲੁਟੇਰੇ ਦੀ ਲੁੱਟ ਵਧੂਗੀ।
ਜੀ ਸਰ, ਕੀ ਨਾਮ ਹੈ ਤੁਹਾਡਾ, ਕੀ ਕਹਿਣਾ ਚਾਹੁੰਦੇ ਹੋ, ਮੀਟਿੰਗ ਰੱਖੀ ਹੈ?
ਮੈਂ Baltej Singh Bandar, convener Malwa Zone Private Bus Operator Association। ਅਸੀਂ ਜਿਹੜਾ ਇਹ ਅੱਜ ਹੈਗਾ ਵਪਾਰੀਆਂ ਨਾਲ ਰਲ ਕੇ ਜਿਹੜੇ ਇੱਕ ਹਫ਼ਤੇ ਤੋਂ ਅਸੀਂ ਮੀਟਿੰਗਾਂ ਕਰ ਰਹੇ ਸੀ, ਮਹਿਣਾ ਚੌਂਕ ਹੈ, ਧੋਬੀ ਬਾਜ਼ਾਰ ਹੈ, ਕੱਪੜਾ ਮਾਰਕੀਟ ਹੈ, ਇਹ ਸਾਰੀਆਂ ਮਾਰਕੀਟਾਂ ਨਾਲ ਅਸੀਂ ਮੀਟਿੰਗਾਂ ਕੀਤੀਆਂ ਵੀ ਜਿਹੜਾ ਬੱਸ ਸਟੈਂਡ ਹੈ ਇਹ ਬਾਹਰ ਜਾ 6-7 ਕਿਲੋਮੀਟਰ ਤੇ ਇੱਕ ਨੁੱਕਰ ਤੇ ਮਲੋਟ ਰੋਡ ਤੇ ਲਿਜਾਇਆ ਜਾ ਰਿਹਾ, ਜਿਹਦੇ ਨਾਲ ਸ਼ਹਿਰ ਦਾ ਬਹੁਤ ਜ਼ਿਆਦਾ ਨੁਕਸਾਨ ਹੋਣ ਜਾ ਰਿਹਾ। ਕਿਉਂਕਿ ਜਿਹੜਾ ਜਿੰਨਾ ਵੀ ਇੱਥੇ ਪ੍ਰਬੰਧਕੀ ਕੰਪਲੈਕਸ ਹੈ, ਚਾਹੇ ਉਹ ਕਚਹਿਰੀ ਹੈ, ਸਿਵਲ ਦੇ ਹੈਗੇ, ਡੀਸੀ ਦਫ਼ਤਰ ਹੈ, ਤਹਿਸੀਲਦਾਰ ਹੈ, ਹਰ ਤਰ੍ਹਾਂ ਦੇ ਜਿਹੜੇ ਦਫ਼ਤਰ ਹੈ ਉਹ ਇੱਥੇ ਹੈ, ਡਾਕਖਾਨਾ ਇੱਥੇ ਹੈ, ਹਸਪੀਟਲ ਇੱਥੇ ਹੈ, ਬੱਸ ਸਟੈਂਡ, ਰਜਿੰਦਰਾ ਕਾਲਜ ਇੱਥੇ ਹੈ। ਹਰ ਤਰ੍ਹਾਂ ਦੇ ਲੋਕਾਂ ਨੇ ਜਿਹਨੇ ਜਿੱਥੇ ਆਉਣਾ ਉਹ ਇੱਥੇ ਆਉਣਾ ਹੈ। ਜਿਹੜੇ ਉਹ 6-7 ਕਿਲੋਮੀਟਰ ਤੋਂ ਆਉਣਾ ਹੈ ਉਹ ਕਿਸੇ ਤਰ੍ਹਾਂ ਦਾ ਵਾਇਬਲ ਨਹੀਂ ਹੋਊਗਾ। ਜਿਹੜੇ ਇਹ ਕਹਿੰਦੇ ਆ ਵੀ ਇੱਥੇ ਟ੍ਰੈਫਿਕ ਜਾਮ ਦੀ ਸਮੱਸਿਆ ਹੈਗੀ ਹੈ, ਬੱਸਾਂ ਨਾਲ ਤਾਂ ਕੋਈ ਟ੍ਰੈਫਿਕ ਜਾਮ ਨਹੀਂ ਹੋਣਾ ਹੈਗਾ, ਕਿਉਂਕਿ ਹੁਣ ਦੋ ਰਿੰਗ ਰੋਡ ਨਿਕਲ ਗਈਆਂ ਹੈਗੀਆਂ, ਟਰੱਕ ਵਗੈਰਾ ਬਾਹਰ ਦੀ ਹੋ ਗਏ ਹੈ। ਤੇ ਜਿੱਥੋਂ ਤੱਕ ਜਿਹੜੇ ਬੱਸਾਂ ਦੇ ਟ੍ਰੈਫਿਕ ਦੀ ਜਾਮ ਦੀ ਗੱਲ ਕਰਦੇ ਆ, ਜੇ ਉਹ ਬਣਾਉਂਦੇ ਆ ਮਲੋਟ ਰੋਡ ਤੇ ਬੱਸ ਸਟੈਂਡ ਤਾਂ ਉਹ ਇੱਕ ਨਹੀਂ, ਇਹ ਪੰਜ ਬਣਨਗੇ। ਬਰਨਾਲਾ ਸਾਈਡ ਤੋਂ ਆਉਣ ਵਾਲੀਆਂ ਬੱਸਾਂ ਤੋਂ ਜਿਹੜੀ ਸਵਾਰੀ ਹੈ ਉਹ ਬੀਬੀ ਵਾਲਾ ਚੌਂਕ 'ਚ ਉਤਰੂਗੀ, ਗੋਨਿਆਣਾ ਤੋਂ ਆਉਣ ਵਾਲੀ ਜਿਹੜੀ ਸਵਾਰੀ ਹੈ ਉਹ ਘਨੱਈਆ ਚੌਂਕ 'ਚ ਉਤਰੂਗੀ, ਮਾਨਸਾ ਰੋਡ ਤੋਂ ਆਉਣ ਵਾਲੀ ਸਵਾਰੀ ਹੈ ਉਹ ਆਈਟੀਆਈ ਚੌਂਕ 'ਚ ਉਤਰੂਗੀ, ਡੱਬਵਾਲੀ ਤੋਂ ਆਉਣ ਵਾਲੀ ਸਵਾਰੀ ਹੈ ਉਹ ਇੰਜੀਨੀਅਰਿੰਗ ਕਾਲਜ ਕੋਲੇ ਉਤਰੂਗੀ। ਤੇ ਸਾਰੇ ਥਾਵਾਂ ਤੋਂ ਆਟੋ ਹੀ ਚੱਲਣਗੇ। ਆਟੋਆਂ ਦਾ ਘੜਮੱਸ ਇੰਨਾ ਵੱਜੂਗਾ ਕਿ ਸ਼ਹਿਰ ਦੇ ਵਿੱਚ ਦੀ ਲੰਘਣਾ ਮੁਸ਼ਕਲ ਹੋ ਜਾਊਗਾ। ਅੱਜ ਵੀ ਤੁਸੀਂ ਇਹ ਦੇਖ ਸਕਦੇ ਆ ਕਿ ਦਿਨ 'ਚ ਤਿੰਨ ਤੋਂ ਚਾਰ ਵਾਰੀ ਜਿਹੜਾ ਹੈਗਾ ਹਨੂਮਾਨ ਚੌਂਕ ਤੋਂ ਲੈ ਕੇ ਕਚਹਿਰੀ ਤੱਕ ਜਾਮ ਲੱਗਦਾ ਹੈ। ਤੇ ਉਸ ਤੋਂ ਬਾਅਦ ਤਾਂ ਟੈਂਪੂਆਂ ਦੀ, ਕਿਉਂਕਿ ਇੱਕ ਬੱਸ ਦੀ ਸਵਾਰੀ ਲਿਆਉਣ ਵਾਸਤੇ 15 ਤੋਂ 20 ਆਟੋ ਦੀ ਲੋੜ ਪਊਗੀ। ਇੰਨਾ ਘੜਮੱਸ ਵੱਜ ਜਾਣਾ ਕਿ ਸ਼ਹਿਰ ਸਾਰਾ ਜਾਮ ਹੋ ਕੇ ਰਹਿ ਜਾਊਗਾ। ਇਹਦਾ ਜਿਹੜਾ ਦੂਰ ਬੱਸ ਸਟੈਂਡ ਜਾਣਾ, ਇਹਦਾ ਹੱਲ ਨਹੀਂ ਹੈਗਾ। ਇਹਦੇ ਵਾਸਤੇ ਐਲੀਵੇਟਡ ਰੋਡ ਬਣਾਉਣੀ ਚਾਹੀਦੀ ਹੈ। ਇੱਥੋਂ ਐਲੀਵੇਟਡ ਰੋਡ ਬਣਾਈ ਜਾਵੇ, ਉਧਰ ਰੋਜ਼ ਗਾਰਡਨ ਤੋਂ ਲੈ ਕੇ ਆਈਟੀਆਈ ਚੌਂਕ ਤੱਕ ਬਣਾਈ ਜਾਣੀ ਚਾਹੀਦੀ ਹੈ, ਪੁਰਾਣੇ ਬੱਸ ਸਟੈਂਡ ਤੋਂ ਬੀਬੀ ਵਾਲਾ ਰੋਡ ਤੱਕ ਬਣਾਈ ਜਾਣੀ ਚਾਹੀਦੀ ਹੈ। ਪਾਵਰ ਹਾਊਸ 100 ਫੁੱਟੀ ਤੱਕ ਤਾਂ ਸਰਕਾਰੀ ਜ਼ਮੀਨ ਹੀ ਇੱਕ ਸਾਈਡ ਤੇ, ਪਾਵਰ ਹਾਊਸ ਰੋਡ ਨੂੰ ਡਬਲ ਕੀਤਾ ਜਾ ਸਕਦਾ ਹੈ। ਇਹ ਜਿਹੜੇ ਉਹ ਇਹ ਹੱਲ ਹੋ ਸਕਦੇ ਆ, ਕਿਉਂਕਿ ਜਿਹੜੇ ਬੱਸਾਂ ਤੇ ਗਰੀਬ ਜਨਤਾ ਆਉਂਦੀ ਹੈ, ਜਿਹੜੇ ਮਾਰਕੀਟ 'ਚ ਇੱਥੋਂ ਆਉਣਾ, ਪਹਿਲਾਂ ਤਾਂ ਉਹ ਬੱਸ ਦਾ ਕਿਰਾਇਆ ਦੇ ਕੇ ਆਉਣਗੇ, ਫਿਰ ਉਹਨਾਂ ਨੂੰ 20 ਤੋਂ 30 ਰੁਪਏ ਆਟੋ ਦਾ ਕਿਰਾਇਆ ਦੇਣਾ ਪਊਗਾ। ਲੋਕਾਂ ਤੇ ਆਰਥਿਕ ਬੋਝ ਵੀ ਪਊਗਾ ਤੇ ਉਹਨਾਂ ਦੇ ਸਮੇਂ ਦੀ ਬਰਬਾਦੀ ਵੀ ਹੋਊਗੀ।
ਡੀਸੀ ਸਾਹਿਬ ਨਾਲ ਮੀਟਿੰਗ ਹੋਈ ਕਿਸ?
ਨਹੀਂ, ਇਸ ਮਸਲੇ 'ਚ ਸਾਡੀ ਡੀਸੀ ਸਾਹਿਬ ਨਾਲ ਮੀਟਿੰਗ ਨਹੀਂ ਹੋਈ ਹੈ। ਅਜੇ ਅਸੀਂ ਲੋਕਾਂ ਨੂੰ ਦੇ ਵਿੱਚ ਆਪਦੀ ਗੱਲ ਲੈ ਕੇ ਜਾ ਰਹੇ ਹਾਂ। ਜਦੋਂ ਸਾਡੇ ਨਾਲ ਚਾਰ ਜਥੇਬੰਦੀਆਂ ਸਾਰੀਆਂ ਜੁੜਦੀਆਂ, ਸਾਰੀਆਂ ਜਥੇਬੰਦੀਆਂ ਨੂੰ ਲੈ ਕੇ ਅਸੀਂ ਡੀਸੀ ਸਾਹਿਬ ਨੂੰ ਮਿਲਾਂਗੇ, ਐਮਐਲਏ ਸਾਹਿਬ ਨੂੰ ਵੀ ਮਿਲਾਂਗੇ, ਸਾਰਿਆਂ ਨੂੰ, ਯਾਨੀ ਜੋ ਵੀ ਮੋਹਤਬਰ ਸੱਜਣ ਹੈ ਉਹਨਾਂ ਨੂੰ ਜਾ ਕੇ ਮਿਲਿਆ ਜਾਊਗਾ ਤੇ ਉਹਨਾਂ ਨੂੰ ਅਪੀਲ ਕਰਾਂਗੇ ਕਿ ਬੱਸ ਸਟੈਂਡ ਨੂੰ ਇੱਥੇ ਹੀ ਰੱਖਿਆ ਜਾਵੇ।
ਪਤਾ ਲੱਗਿਆ ਕਿ ਬੱਸ ਸਟੈਂਡ ਦੀਆਂ ਜਿਹੜੀਆਂ ਤਿਆਰੀਆਂ ਹੋ ਚੁੱਕੀਆਂ ਉੱਥੇ ਸਫਾਈ।
ਹਾਂ, ਉਹਨਾਂ ਵੱਲੋਂ ਉਹ ਤਿਆਰੀਆਂ ਕਰੀ ਜਾ। ਇਹ ਦੇਖੋ, ਅਸੀਂ ਵੀ ਜਿਹੜਾ ਜੇ ਇਹਨੂੰ ਆਪਾਂ ਇਹ ਕਹੀਏ ਵੀ ਸੰਘਰਸ਼ ਲੇਟ ਛੇੜਿਆ, ਇਦੂੰ ਪਹਿਲਾਂ ਜਦੋਂ ਵੀ ਗੱਲ ਚੱਲਦੀ ਸੀ, ਇਹੀ ਸੀ ਵੀ ਇਹਨਾਂ ਨੇ ਤਾਂ ਟਰਾਲੀ ਤੇ ਪਾ ਰੱਖਿਆ ਜੀ, ਰੇਹੜੀ ਤੇ ਪਾ ਰੱਖਿਆ। ਇਹ ਕਿਸੇ ਨੂੰ ਉਮੀਦ ਹੀ ਨਹੀਂ ਸੀ ਵੀ ਇਹ ਬੱਸ ਸਟੈਂਡ ਬਾਹਰ ਜਾਊਗਾ। ਵੀ ਇਹ ਸੀਗਾ ਵੀ ਸ਼ੋਸ਼ੇ ਹੈ, ਪਰ ਹੁਣ ਜਦੋਂ ਪਤਾ ਲੱਗਿਆ ਵੀ ਬੱਸ ਸਟੈਂਡ ਬਾਹਰ ਜਾ ਰਿਹਾ, ਤਾਂ ਹੀ ਉੱਠੇ ਆ ਅਸੀਂ ਵੀ ਇਹ ਸਾਨੂੰ ਵੀ ਪਤਾ ਲੱਗਿਆ ਹੁਣ ਜਾ ਰਿਹਾ।
ਮੁੱਖ ਮੰਤਰੀ ਜੀ ਨੇ ਕਿਹਾ ਸੀਗਾ ਵੀ ਲੋਕਾਂ ਦੇ ਜੇ ਰਾਏ ਤੇ ਹੀ ਚੱਲਿਆ ਜਾਊ।
ਹਾਂ, ਉਹਨਾਂ ਨੇ ਇਹ ਕਿਹਾ ਸੀ।
ਤਾਂ ਹੀ ਚੱਲੂਗੀ।
ਹਾਂ, ਲੋਕਾਂ ਨੇ ਇਹ ਕਿਹਾ ਸੀ ਵੀ ਇਹਨੂੰ ਲੋਕਾਂ ਦੀ ਰਾਏ ਨਾਲ ਚੱਲਾਂਗੇ, ਪਰ ਹੁਣ ਇੱਥੇ ਤਾਂ ਮੇਰਾ ਖਿਆਲ ਲੋਕਾਂ ਦੀ ਰਾਏ ਨਹੀਂ ਸੁਣੀ ਗਈ। ਸ਼ਹਿਰ ਦਾ ਕੋਈ ਵੀ ਬੰਦਾ ਇਹ ਨਹੀਂ ਕਹੂਗਾ ਵੀ ਇਹ ਵਾਇਬਲ ਹੈ ਕਿਸੇ ਤਰ੍ਹਾਂ ਵੀ। 7 ਕਿਲੋਮੀਟਰ ਜਾਂ ਬਾਹਰ ਜਾ ਕੇ ਇੱਕ ਨੁੱਕਰ ਤੇ, ਜਿੱਥੇ ਕੋਈ ਆਬਾਦੀ ਨਹੀਂ, ਉਸ ਥਾਂ ਤੇ ਬੱਸ ਸਟੈਂਡ ਨੂੰ ਬਣਾਇਆ ਜਾ ਰਿਹਾ। ਦੇਖੋ, ਲੁਧਿਆਣਾ ਹੈ, ਅੰਮ੍ਰਿਤਸਰ ਹੈ, ਜਲੰਧਰ ਹੈ, ਉੱਥੇ ਕਿੰਨੇ ਕਰਾਊਡਡ ਹੈ। ਉੱਥੇ ਬੱਸ ਸਟੈਂਡ ਉੱਥੇ ਹੀ ਰੱਖੇ ਗਏ, ਉੱਥੇ ਐਲੀਵੇਟਡ ਰੋਡ ਬਣਾਈਆਂ ਗਈਆਂ, ਪੁਲ ਬਣਾਏ ਗਏ ਆ। ਉਸੇ ਤਰ੍ਹਾਂ ਹੀ ਬਣਾਏ ਤੇ ਇਹਨਾਂ ਨੇ ਇੱਕ ਪਟਿਆਲਾ ਬੱਸ ਸਟੈਂਡ ਕੱਢਿਆ, ਉਸੇ ਦੇ ਹੀ ਜਾ ਕੇ ਸਰਵੇ ਕਰ ਲੈਣ ਵੀ ਲੋਕੀ ਉੱਥੇ ਕਿੰਨੇ ਦੁਖੀ ਆ। 25 ਸਾਲ ਹੋ ਗਏ ਬਰਨਾਲਾ ਬੱਸ ਸਟੈਂਡ ਬਾਹਰ ਕੱਢਿਆ ਸੀ, ਅੱਜ ਤੱਕ ਸਥਾਪਿਤ ਨਹੀਂ ਹੋ ਸਕਿਆ। ਬੱਸ ਸਟੈਂਡ ਬਾਹਰ ਕੱਢਣਾ ਹੱਲ ਨਹੀਂ। ਬੱਸ ਸਟੈਂਡ, ਰੇਲਵੇ ਸਟੇਸ਼ਨ ਇਹ ਜਿਹੜੇ ਆ ਲੋਕਾਂ ਦੇ ਨੀਅਰੈਸਟ ਹੋਣੇ ਚਾਹੀਦੇ ਆ, ਮਾਰਕੀਟ ਦੇ ਨੀਅਰੈਸਟ ਹੋਣੇ ਚਾਹੀਦੇ ਆ, ਕਿਉਂਕਿ ਜੇ ਹੁਣ ਉਹ ਇੰਨੀ ਦੂਰੋਂ ਕੋਈ ਲੇਡੀ ਸਵਾਰੀ ਹੈ, ਬੱਚੀ ਹੈ, ਬਜ਼ੁਰਗ ਹੈ, ਜਿਹੜੇ ਹੁਣ 4:15 ਵਜੇ ਬੱਸ ਸਰਵਿਸ ਸ਼ੁਰੂ ਹੋ ਜਾਂਦੀ ਹੈ ਤੜਕੇ ਸੁਬਾਹ ਤੇ ਰਾਤ ਦੇ 11 ਵਜੇ ਤੱਕ ਬੱਸ ਸਰਵਿਸ ਆਉਂਦੀ ਹੈ। ਉੱਥੋਂ ਹੁਣ ਜੇ ਕੋਈ ਮਲੋਟ ਰੋਡ ਤੋਂ ਆਟੋ ਲੈ ਕੇ ਆਉਂਦਾ, ਕੀ ਆਪਾਂ ਸਮਝਦੇ ਹਾਂ ਵੀ ਵਾਇਬਲ ਹੈ? ਉਹ ਸੁਰੱਖਿਆ ਹੈ ਉਹਦੀ? ਸੁਰੱਖਿਆ ਤਾਂ ਅੱਜ ਨਹੀਂ ਹੈਗਾ, ਮਾੜਾ ਜਿਹਾ ਦੁਪਹਿਰਾ ਚੜ੍ਹਿਆ ਹੁੰਦਾ, ਦੁਪਹਿਰੇ ਚੜ੍ਹੇ ਤੁਰੇ ਜਾਂਦੇ ਧੁੱਪ 'ਚ ਵੀ ਸੜਕ ਸੁੰਨੀ ਹੁੰਦੀ ਹੈ, ਉੱਥੇ ਲੁੱਟ ਲਏ ਜਾਂਦੇ ਆ। ਇਹਦੇ ਵਾਸਤੇ ਤਾਂ ਬਹੁਤ ਜ਼ਿਆਦਾ ਔਖਾ ਹੋ ਜੂ। ਜਿਹੜੇ ਮਾਰਕੀਟ 'ਚ ਇੱਥੇ ਲੋਕ ਜਵਾਕ ਕੰਮ ਕਰਦੇ ਆ, ਹਰੇਕ ਦੁਕਾਨ ਤੇ ਦੋ ਦੋ ਚਾਰ ਚਾਰ ਜਵਾਕ ਕੰਮ ਕਰਦੇ ਆ, ਜਿੰਨੇ ਕੁ ਉਹਨਾਂ ਨੂੰ ਤਨਖਾਹ ਮਿਲਦੀ ਓਨੇ ਤਾਂ ਫਿਰ ਇਹਨਾਂ ਦਾ ਕਿਰਾਇਆ ਹੀ ਲੱਗ ਜਾਇਆ ਕਰੂਗਾ, ਨਾਲ ਮਾਰਕੀਟ ਦਾ ਬੇੜਾ ਵੀ ਡੁੱਬੂਗਾ, ਬਿਲਕੁਲ ਮਾਰਕੀਟ ਫੇਲ ਹੋ ਜੂਗੀ ਸਾਰੀ ਬਠਿੰਡੇ ਦੀ।
ਲੋਕ ਤੁਹਾਡੇ ਨਾਲ ਸਾਰੇ ਦੀ ਗੱਲ ਕਰੀ ਜਾਵੇ।
ਦੇਖੋ ਜੀ, ਅਸੀਂ ਜੋ ਮਾਰਕੀਟਾਂ ਕੀਤੀਆਂ, ਜੋ ਹੁਣ ਕੱਪੜਾ ਮਾਰਕੀਟ ਨਾਲ ਹੈ, ਮਹਿਣਾ ਚੌਂਕ ਹੈ, ਤੇ ਅੱਜ ਜੋ ਬਾਕੀ ਇੱਕਰ ਬਾਜ਼ਾਰ ਹੈ, ਧੋਬੀ ਬਾਜ਼ਾਰ ਵਾਲੇ ਆ, ਵਪਾਰ ਮੰਡਲ ਵਾਲੇ ਆ, ਸਾਰੇ ਆਏ ਆ। ਨਾਲ ਦੇ ਪਿੰਡਾਂ ਦੀਆਂ ਪੰਚਾਇਤਾਂ ਵੀ ਆਈਆਂ, ਨਾਲ ਦੇ ਪਿੰਡਾਂ ਵਾਲੇ ਵੀ ਆਏ ਆ, ਕਿਸਾਨ ਯੂਨੀਅਨ ਵਾਲੇ ਵੀ ਆਏ ਆ, ਹੋਰ ਜਥੇਬੰਦੀਆਂ ਵੀ, ਵੱਖ-ਵੱਖ ਜਥੇਬੰਦੀਆਂ ਜੋ ਸ਼ਹਿਰ ਨੂੰ ਪਿਆਰ ਕਰਨ ਵਾਲੇ ਲੋਕ ਆਏ ਆ। ਐਮਸੀ ਘੱਟੋ ਘੱਟ 8 ਐਮਸੀ ਬੈਠੇ ਆ, ਐਮਸੀ ਵੀ ਆਏ ਆ ਤੇ ਸਾਰੇ ਆ ਰਹੇ ਆ।
ਹੁਣ ਇਸ ਸੰਘਰਸ਼ ਨੂੰ ਜਿਹੜਾ ਪਿੰਡਾਂ ਤੱਕ ਵੀ ਜਾਇਆ ਜਾਏਗਾ?
ਬਿਲਕੁਲ, ਅਸੀਂ ਪਿੰਡਾਂ 'ਚ ਜਾ ਕੇ ਸਾਰੀਆਂ ਪੰਚਾਇਤਾਂ ਨੂੰ ਨਾਲ ਲਵਾਂਗੇ, ਉਹਨਾਂ ਦੇ ਮਤੇ ਵੀ ਪਵਾ ਕੇ ਮੁੱਖ ਮੰਤਰੀ ਨੂੰ ਭੇਜਾਂਗੇ ਤੇ ਜਦੋਂ ਵੀ ਅਗਲਾ ਇਕੱਠ ਕਰਾਂਗੇ ਤੇ ਸਾਡੇ ਪਿੰਡਾਂ ਵਾਲੀਆਂ ਪੰਚਾਇਤਾਂ ਨੂੰ ਵੀ ਨਾਲ ਲੈ ਕੇ ਕਰਾਂਗੇ।